ਦੁਬਲੀ, ਲਾਲ ਚੰਦ। ਇਹ ਜੀ ਡਿੱਗ ਪਿਆ ਸੀ ਤੇ ਤਾਂ ਕਰਕੇ ਸੱਟ ਲੱਗ ਗਈ, ਚੂਕਣਾ ਟੁੱਟ ਗਿਆ ਇਹਨਾਂ ਦਾ, 4 ਸਾਲ ਹੋ ਗਏ। ਮਿੱਟੀ ਦਾ ਕਰਦੇ ਸੀ, ਹੁਣ ਬੰਦ ਆ ਕੰਮ ਸਾਡਾ। ਸੀਗਾ, ਉਹ ਗੁਜ਼ਰ ਗਿਆ ਜੀ, ਉਹੀ ਕੰਮ ਵਾਲਾ ਸੀਗਾ। ਇਹ 4 ਸਾਲ ਹੋ ਗਏ ਜੀ। ਮੁਸ਼ਕਿਲ ਕੀ ਹੈ, ਇਲਾਜ ਕਰਾਇਆ ਜਾਵੇ, ਬਸ ਇਹੋ ਹੀ ਆ, ਬਸ ਮਦਦ ਚਾਹੀਦੀ ਆ। ਡਾਕਟਰਾਂ ਨੂੰ ਵਾਹਵਾ ਹੀ ਖਰਚਾ ਦੱਸਿਆ, ਤਾਂ ਕਰਕੇ ਇਲਾਜ ਹੋਇਆ ਨਹੀਂ ਗਾ ਜੀ। ਅਸੀਂ ਵਿੱਚ ਨਾ ਕਮਰੇ ਪਾਉਣੇ ਆ ਢੇੜ ਕੇ। ਇਹੋ ਹੀ ਆ ਵੀ ਮਦਦ ਕਰੀ ਜਾਵੇ ਸਾਡੀ, ਅਸੀਂ ਆਪ ਦਾ ਵੀ ਬਣਾਈਏ ਕੁਛ। ਬੰਦੇ ਆ ਤੇ ਕੰਮ ਹੁੰਦਾ ਨਹੀਂ, ਤੇ ਤਾਂ ਕਰਕੇ ਅਸੀਂ ਮਦਦ ਮੰਗਦੇ ਹਾਂ ਤੁਹਾਡੇ ਕੋਲ। ਘਰ ਵਾਲੇ ਦਾ ਇਲਾਜ ਕਰਾਇਆ ਜਾਵੇ।
ਮੇਰਾ ਨਾਮ ਦੁੱਲਾ ਹੋਆ ਜੀ, ਪਿੰਡ ਦੁਬਲੀ ਜੀ। ਮਸਲਾ ਵੀਰ ਜੀ ਇਹ ਆ, ਇਹ ਵਿਚਾਰਾ ਬਹੁਤ ਗਰੀਬ ਪਰਿਵਾਰ, ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਵੀ ਇਹਨਾਂ ਨੂੰ 40 ਸਾਲ ਹੋ ਗਏ ਹੋਣਗੇ ਰਹਿੰਦਿਆਂ ਨੂੰ। ਤੇ ਪਿੱਛੇ ਜੇ ਕੰਮ ਕਰਦਿਆਂ ਕਰਦਿਆਂ ਤਿਲਕ ਕੇ ਡਿੱਗ ਪਿਆ ਤੇ ਇਹਦਾ ਚੂਕਣਾ ਜਿਹੜਾ ਚੂਕਣਾ ਟੁੱਟ ਗਿਆ। ਮੁੜ ਕੇ ਬਥੇਰਾ ਕੋਸ਼ਿਸ਼ ਕੀਤੀ ਆ, ਪਰ ਪੈਸੇ ਦੇ ਦੁੱਖੋਂ ਵਿਚਾਰਿਆਂ ਤੋਂ ਇਲਾਜ ਨਹੀਂ ਕਰਾਇਆ ਗਿਆ। ਇਸ ਕਰਕੇ ਹੁਣ ਮੈਂ ਉਹਨਾਂ ਗੁਰਮੁਖ ਪਿਆਰਿਆਂ ਨੂੰ, ਦਾਨੀ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਗੁਰੂ ਪਾਤਸ਼ਾਹ ਜੀ ਜਿਸ ਤਰ੍ਹਾਂ ਕਹਿੰਦੇ ਆ ਨਾ ਵੀ ਗਰੀਬ ਦਾ ਮੂੰਹ ਆ ਜਿਹੜਾ ਉਹ ਗੁਰੂ ਦੀ ਗੋਲਕ ਵਾ। ਇਹ ਬਿਲਕੁਲ ਇੰਨੇ ਜ਼ਿਆਦੇ ਗਰੀਬ ਆ ਵੀ ਇਹਨਾਂ ਦੇ ਰਹਿਣ ਵਾਸਤੇ ਵੀ ਜਿਹੜਾ ਪਿੰਡ ਦੁਬਲੀ ਦੇ ਵਿੱਚ ਘਰ ਵੀ ਨਹੀਂ ਹੈਗਾ। ਮੈਂ ਤੇ ਬੇਨਤੀ ਕਰੂੰਗਾ ਵੀ ਤਰਸ ਕਰਕੇ ਇਹ ਗਰੀਬ ਪਰਿਵਾਰ ਨੂੰ ਰਹਿਣ ਲਈ ਤੇ ਗੁਜ਼ਾਰੇ ਲਈ ਇਹਨਾਂ ਨੂੰ ਪਿੰਡ ਦੇ ਵਿੱਚ ਕੋਈ ਵੀ ਜਗ੍ਹਾ ਦਿੱਤੀ ਜਾਵੇ ਤੇ ਇਲਾਜ ਵਾਸਤੇ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ ਤੇ ਗੁਰੂ ਪਾਤਸ਼ਾਹ ਜੀ ਉਹਨਾਂ ਸਿੱਖਾਂ ਤੇ ਉਹਨਾਂ ਦਾਨੀਆਂ ਤੇ ਬਹੁਤ ਜ਼ਿਆਦਾ ਦਿਆਲ ਹੋਣ। ਨਹੀਂ ਜੀ, ਇਹ ਇਹਨਾਂ ਦੀ ਇੱਥੇ ਨਾ ਕੋਈ ਸਿੱਖ ਆ ਵਿਚਾਰੇ ਉੱਠ ਕੇ ਬਾਹਰ ਗਏ ਆ ਤੇ ਉਹ ਬਾਈਕਾਂ ਤੇ ਰਹਿੰਦੇ ਆ ਤੇ ਉਹਨਾਂ ਰਹਿਣ ਲਈ ਇਹਨਾਂ ਨੂੰ ਦਿੱਤਾ ਵਾ ਤੇ ਹੁਣ ਉਹਨਾਂ ਨੂੰ ਲੋੜ ਵਾ, ਲੋੜ ਕਰਕੇ ਉਹ ਆਂਦੇ ਵੀ ਅਸੀਂ ਆਪਦਾ ਮਕਾਨ ਬਣਾਉਣਾ ਤੇ ਸਾਡਾ ਇਹ ਖਾਲੀ ਕਰ ਦਿਓ, ਤੁਸੀਂ ਆਪਦੀ ਜਗ੍ਹਾ ਕੋਈ ਹੋਰ ਲੱਭ ਲਓ। ਨੂੰ ਤਕਰੀਬਨ 4 ਕੁ ਸਾਲ ਦੇ ਕਰੀਬ ਹੋ ਗਿਆ ਮੰਜੇ ਤੇ ਪਿਆ ਨੂੰ ਤੇ 4-5 ਲੱਖ ਦਾ ਹੀ ਇਹ ਡਾਕਟਰਾਂ ਨੇ ਖਰਚਾ ਦੱਸਿਆ ਸੀ ਵੀ ਜਿਹੜਾ ਇਹ ਚੂਕਣੇ ਤੇ ਆ, ਜਿਹੜਾ ਚੂਕਣਾ ਬਦਲਿਆ ਜਾਊ, ਖਰਚ ਇੰਨਾ ਲੱਗੂਗਾ, ਤੇ ਪਰ ਇੰਨਾ ਇਹਨਾਂ ਗਰੀਬਾਂ ਦੇ ਕੋਲੇ ਨਾ ਹੈਗਾ ਕਰਕੇ ਇਹਨਾਂ ਨੂੰ ਮੁੜ ਕੇ ਲੈ ਆਏ। ਇਸੇ ਤਰ੍ਹਾਂ ਵਿਚਾਰਾ ਮੰਜੇ ਤੇ ਬੈਠਾ ਰਹਿੰਦਾ ਵਾ ਤੇ ਇਹ ਵਿਚਾਰੀ ਭੈਣ ਆ ਜਿਹੜੀ ਇਹ ਜੋ ਛੋਟੇ ਛੋਟੇ ਦੀਵੇ ਬਣਾ ਕੇ, ਚਾਹੇ ਨਿੱਕਾ ਮੋਟਾ ਸਮਾਨ ਬਣਾ ਕੇ ਆਪਦਾ ਰੋਟੀ ਪਾਣੀ ਦਾ ਸਿਰਫ ਗੁਜ਼ਾਰਾ ਜਿਹਾ ਹੀ ਕਰ ਰਿਹਾ। ਕੋਈ ਵੱਡੀ ਇਹਨਾਂ ਕੋਲੇ, ਕਿਉਂ ਬਜ਼ੁਰਗ ਵਾ, ਇਹ ਅਵਸਥਾ ਜਿਹੜੀ ਕੰਮ ਕਰਨ ਜੋਗੀ ਨਹੀਂ ਗੀ। ਇੱਕ ਪਿੱਛੇ ਜੇ ਹੁਣ ਇਹਨਾਂ ਦਾ ਬੱਚਾ ਸੀ, ਉਹ ਵੀ ਕੋਈ ਆ ਸਾਡੇ ਜਿਹੜੇ ਮਾੜੇ ਹਾਲਾਤ ਚੱਲ ਪਏ ਆ, ਇਹਨਾਂ ਹਾਲਾਤਾਂ ਦੇ ਵਿੱਚ ਨਸ਼ੇ ਦੇ ਕਾਰਨ ਕਰਕੇ ਗਿਣ ਲਓ, ਚਾਹੇ ਕਿਸ ਤਰ੍ਹਾਂ ਗਿਣ ਲਓ, ਉਹ ਕੰਮ ਵਾਲਾ ਸੀ, ਉਹ ਵੀ ਵਿਚਾਰਾ ਚੱਲ ਵਸਿਆ ਵਾ। ਇਸ ਕਰਕੇ ਹੁਣ ਤੇ ਇਹਨਾਂ ਦੇ ਬਿਲਕੁਲ ਕੰਮ ਵਾਲਾ ਵੀ ਕੋਈ ਨਹੀਂ ਇਹਨਾਂ ਕੋਲੇ ਵਿਚਾਰਿਆਂ ਕੋਲੇ ਰਹਿ ਗਿਆ।
ਹੱਥ ਜੋੜ ਕੇ ਬੇਨਤੀ ਆ ਦਾਨੀਆਂ ਸੱਜਣਾਂ ਨੂੰ, ਸਾਰੇ ਨਗਰ ਨੂੰ ਵੀ ਤੁਸੀਂ ਅੱਖੀਂ ਆਣ ਕੇ ਇਹਨਾਂ ਦਾ ਹਾਲਾਤ ਵੇਖੋ, ਹਾਲਾਤ ਵੇਖ ਕੇ ਆਣ ਕੇ ਇਹਨਾਂ ਦੀ ਜਿਹੜੀ ਆ ਉਹ ਮਦਦ ਕਰੋ। ਇਹਨਾਂ ਦਾ ਫੋਨ ਨੰਬਰ 98772 ਤੇ 73803, 98772 73803। ਇਹ ਇਹਨਾਂ ਦਾ ਘਰ ਦਾ ਫੋਨ ਨੰਬਰ ਆ। ਇਹ ਫੋਨ ਨੰਬਰ ਤੇ ਤੁਸੀਂ ਜੇ ਕਨੈਕਟ ਕਰੋਗੇ ਤੇ ਇਹੋ ਤੁਹਾਡੇ ਨਾਲ ਪਰਿਵਾਰ ਗੱਲ ਕਰੂਗਾ, ਹੋਰ ਕੋਈ ਵੀ ਨਹੀਂ ਗੱਲ ਕਰੂਗਾ। ਪਿੰਡ ਦੁਬਲੀ, ਤਹਿਸੀਲ ਵੀ ਖਾਸ ਵਾ, ਜ਼ਿਲ੍ਹਾ ਤਰਨਤਾਰਨ ਵਾ। ਇਹ ਲਾਲ ਚੰਦ ਪਰਿਵਾਰ ਵਾ, ਘੁਮਿਆਰਾਂ ਦਾ ਪਰਿਵਾਰ ਆ। ਪਿੰਡ ਦੁਬਲੀ ਦੇ ਵਿੱਚ ਰੋਡ ਦੇ ਉੱਪਰ ਹੀ ਇਹਨਾਂ ਦਾ ਜਿਹੜਾ ਮੇਨ ਅੱਡਾ ਵਾ ਨਾ, ਜਿਹੜਾ ਮੇਨ ਅੱਡਾ ਵਾ, ਮੇਨ ਅੱਡੇ ਦੇ ਲਾਗੇ ਇਹਨਾਂ ਦਾ ਘਰ ਵਾ, ਜਿਹੜਾ ਸੈਂਟਰ ਦੇ ਵਿੱਚ ਪਿੰਡ ਦੁਬਲੀ ਦਾ ਅੱਡਾ ਵਾ, ਬੱਸ ਸਟੈਂਡ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।